ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਠ ਦਸੰਬਰ ਦੋ ਹਜ਼ਾਰ ਚੌਵੀ, ਯਾਨੀ ਸਾਲ ਦਾ ਲਾਸਟ ਮਹੀਨਾ, ਤੇ ਐ ਮੰਨੋ ਵੀ ਅੱਜ ਥੋੜੀ ਜੀ ਸੁੱਕੀ ਠੰਡ ਪਈ ਐ ਤੇ ਪਈ ਜਾਂਦੀ ਐ। ਹੱਡਾਂ ਨੂੰ ਚੀਰਦੀ ਜਿਹੜੀ ਹਵਾ ਉਹ ਅੱਜ ਚੱਲੀ ਆ, ਤੇ ਕਣਕ ਲਈ ਇਹ ਬਹੁਤ ਫਾਇਦੇ ਵਾਲੀ ਗੱਲ ਆ। ਜਿਹੜੇ ਭਰਾ ਕਣਕਾਂ ਭਰ ਰਹੇ ਨੇ ਉਹ ਜ਼ਿਆਦਾ ਪਾਣੀ ਨਾ ਪਾਉਣ ਹੁਣ, ਕਿਉਂਕਿ ਗਰਮੀ ਥੋੜੀ ਜੀ ਘਟਦੀ ਨਜ਼ਰ ਆ ਰਹੀ ਹੈ, ਹਨਾ। ਸਾਡੇ ਏਰੀਏ ਦੇ ਵਿੱਚ ਘਟ ਗਈ ਬਈ, ਮੈਨੂੰ ਪੂਰੇ ਪੰਜਾਬ ਦਾ ਪਤਾ ਨਹੀਂ। ਉਹ ਜੇ ਤੁਸੀਂ ਪਤਾ ਕਰਨਾ ਤਾਂ ਮੌਸਮ ਪੰਜਾਬ ਦਾ ਭਰਾ ਦਾ ਚੈਨਲ ਹੈ, ਉਹ ਸਭ ਤੋਂ ਵਧੀਆ ਇਨਫੋਰਮੇਸ਼ਨ ਦਿੰਦਾ। ਆਲਮੋਸਟ ਸਾਰਿਆਂ ਨੇ ਫੋਲੋ ਕੀਤਾ ਹੀ ਹੋਇਆ ਉਹਨੂੰ, ਹਨਾ, ਬਲਜਿੰਦਰ ਨੂੰ। ਤੇ ਕਣਕ 'ਚ ਪਾਣੀ ਓਨਾ ਕੁ ਲਾਓ ਜਿੰਨਾ ਕੁ ਉਹ ਸੋਖ ਜੇ, ਹਨਾ। ਗੱਟਾ ਗੱਟਾ ਪਹਿਲਾਂ ਠੋਕੋ ਯੂਰੀਆ, ਉਦੋਂ ਬਾਅਦ ਜਦੋਂ ਪੈਰ ਧਰਾਵਾ ਜਿਹਾ ਹੋ ਜੇ ਗੱਟਿਆ ਉਦੋਂ ਠੋਕੋ, ਹਨਾ। ਤੀਜਾ ਗੱਟਾ ਜਿਹੜਾ ਉਹ ਪਹਿਲੇ ਪਾਣੀ, ਦੂਜਾ ਪਾਣੀ ਜਦੋਂ ਲਾਵਾਂਗੇ ਉਦੋਂ ਠੋਕ ਦਾਂਗੇ। ਪਹਿਲੇ ਗੱਟੇ ਦੇ ਵਿੱਚ ਵੀਰੇ ਜੇ ਤਾਂ ਮਾੜੇ ਜਿਹੇ ਵਾਹਣ ਨੇ, ਤੁਸੀਂ ਮਾਈਕੋਰਾਜਾ ਵੀ ਪਾ ਸਕਦੇ ਹੋ ਵੀਰੇ, ਹਨਾ। ਟਾਟਾ ਗੋਲਡ ਦਾ ਰੈਲਿਕਸ ਕਮੈਂਟਾਂ 'ਚ ਆਇਆ ਸੀ, ਉਹ ਵੀ ਵਰਤ ਸਕਦੇ ਹੋ, ਹਨਾ। ਚਾਰ ਕਿਲੋ ਦੀ ਪੈਕਿੰਗ, ਜਿਹੜਾ ਮਰਜ਼ੀ ਮਾਈਕੋਰਾਜਾ ਤੁਸੀਂ ਪਾ ਸਕਦੇ ਹੋ ਜੇ ਵਾਹਣ ਨਰਮ ਆ। ਜੇ ਵਾਹਣ ਤੁਹਾਡਾ ਵਧੀਆ ਆ ਵੀਰੇ, ਸੁਪਰ ਸੀਡਰ ਨਾਲ ਦੇਖ ਲਓ ਬਿਜਾਈ ਕੀਤੀ ਸੀ ਤੇ ਇਹਦੇ ਵਿੱਚ ਵੀ ਛਿੱਟਾ ਦੇਣਾ ਪਿਆ। ਛਿੱਟੇ ਵਾਲਾ ਵੀ ਕੁੱਲ ਮਿਲਾ ਕੇ ਜੇ ਆਪਾਂ ਸੋਚੀਏ ਵੀ ਜੇ ਦਸ ਕਿਲੋ ਬੀਜ ਡਿੱਗ ਗਿਆ ਤਾਂ ਦਸ ਦੇ ਵਿੱਚੋਂ ਜੇ ਚਾਰ ਕਿਲੋ ਵੀ ਉੱਗ ਪਿਆ ਤਾਂ ਬਹਿ ਜਾ ਬਹਿ ਜਾ ਹੋ ਜਾਂਦੀ ਹੈ, ਹਨਾ। ਅਦਰਵਾਈਜ਼ ਕੋਈ ਐਡਾ ਵਧੀਆ ਸੌਦਾ ਨਹੀਂ ਹੈਗਾ, ਹਨਾ। ਐਤਕੀ ਸਾਰਾ ਹੀ ਚੱਕਰ ਵੀ ਉਲਟ ਹੋ ਗਿਆ। ਉਦੋਂ ਮੈਂ ਵੀਡੀਓ ਪਾਈ ਸੀ ਵੀ ਬਈ ਰੌਣੀ ਕਰ ਦਿਓ, ਰੌਣੀ ਕਰ ਦਿਓ, ਰੌਣੀ ਕਰ ਦਿਓ, ਤੇ ਆਹ ਰੌਣੀ ਕੀਤੀ ਸੀ ਆਪਾਂ ਸੱਤ ਅੱਠ ਕਿੱਲੇ, ਵਧੀਆ ਨਿਕਲੀ ਆ ਇਹ, ਵਾਹ ਕੇ ਬੀਜੀ ਆ, ਬਚ ਗਏ, ਹਨਾ। ਆਹ ਕਾਲੀ ਕਾਲੀ ਚ ਯਾਰ ਦੋਸਤ ਦਾ ਸੁਪਰ ਸੀਡਰ ਸੀ, ਉਹਨਾਂ ਚੱਕਦੇ ਰੇਸ ਚੱਕਦੇ ਰੇਸ, ਤਿੰਨ ਕਿੱਲੇ ਸੁਪਰ ਸੀਡਰ ਨਾਲ ਬਿਜਾਏ ਆ ਅਠਾਰਾਂ ਕਿੱਲਿਆਂ ਦੇ ਵਿੱਚੋਂ, ਤੇ ਤਿੰਨਾਂ ਕਿੱਲਿਆਂ ਦੇ ਵਿੱਚ ਹੀ ਰੰਡੀ ਰੋਣਾ, ਹਨਾ। ਵੀਡੀਓ ਵੀ ਦੇਖਦਾ ਹੋਊ ਉਹ ਬੰਦਾ, ਭਰਾ ਹੀ ਆਪਣਾ। ਖੈਰ ਉਹਦਾ ਤਾਂ ਕੋਈ ਗਲਤੀ ਨਹੀਂ, ਜਦੋਂ ਗੱਲ ਹੀ ਨਹੀਂ ਹੈਗੀ, ਹਨਾ, ਉਹਦੀ ਵੀ ਕੋਈ ਗਲਤੀ ਨਹੀਂ ਹੈਗੀ। ਤੇ ਕੁੱਲ ਮਿਲਾ ਕੇ ਬਸ ਠੀਕ ਹੈ। ਐ ਮੰਨੋ ਵੀ ਜੇ ਪੰਜਾਹ ਕਿਲੋ ਬੀਜ ਪਾਇਆ ਸੀ ਤਾਂ ਪੈਂਤੀ ਕੁ ਕਿਲੋ ਉੱਗਿਆ, ਜਿੰਨਾ ਕੁ ਕਹਿੰਦੇ ਨੇ ਯੂਨੀਵਰਸਿਟੀ ਵਾਲੇ ਪੈਂਤੀ ਕੁ ਕਿਲੋ ਬੀਜੋ ਤਾਂ ਠੀਕ ਆ, ਰਲ ਜਾਣੀ ਆ ਇਹ। ਜਿਹੜਾ ਪਾੜਾ ਹੀ ਨਹੀਂ ਹੈਗਾ ਜਿੱਥੇ, ਉਹ ਤਾਂ ਕੀ ਰਲਣਾ ਉੱਥੇ ਤਾਂ ਆਪਾਂ, ਹਨਾ, ਰਲ ਹੀ ਨਹੀਂ ਸਕਦਾ ਉਹ। ਜੇ ਪੈਰਾਂ ਦੀ ਕਣਕ ਵਿਰਲੀ ਹੋਊਗੀ ਤਾਂ ਕੋਈ ਚੱਕਰ ਨਹੀਂ ਹੁੰਦਾ। ਤੇ ਜੇ ਖੁਰਾਕ ਦੀ ਗੱਲ ਕਰੀਏ ਵੀਰੇ, ਨਹਿਰ ਆਈ ਆ ਸਾਡੇ ਪਰਸੋਂ, ਤੇ ਪਰਸੋਂ ਹੀ ਵਾਰੀ ਸੀ, ਚਾਅ ਚੜ੍ਹ ਗਿਆ। ਅੱਠ ਕਿੱਲੇ ਭਰਤੇ ਬਈ, ਤੇ ਛੇ ਸੱਤ ਕਿੱਲੇ ਅਗਲੇ ਸ਼ੁੱਕਰਵਾਰ ਭਰ ਦਾਂਗੇ, ਯਾਨੀ ਆਹ ਵਾਲੀ, ਕਿਉਂਕਿ ਸਾਰੀ ਤੇ ਬਾਹਰ ਸੱਤ ਅੱਠ ਕਿੱਲਿਆਂ ਦੇ ਬਾਹਰ ਕਰਵਾਈ ਸੀ ਵੀਰੇ, ਸੱਤ ਅੱਠ ਕਿੱਲਿਆਂ ਤੇ ਵਕੀਰਾ ਕਰਾਈ ਸੀ। ਤੇ ਗੁੱਲੀ ਡੰਡੇ ਦਾ ਰਾਹਤ ਹੈਗੀ ਹੈ। ਬਾਕੀ ਵੱਟ ਨੂੰ ਤੁਸੀਂ ਦੱਸੋ ਕਿੰਨੇ ਨੰਬਰ ਦਓਗੇ? ਜੀਟੀ ਰੋਡ ਬਣਾ ਰੱਖਿਆ ਆਪਾਂ ਝੋਨੇ ਵੇਲੇ ਦਾ, ਹਨਾ। ਕਈ ਮੈਂ ਦੇਖਿਆ ਵੀ ਝੋਨੇ ਵੇਲੇ ਵੱਟਾਂ ਵਧੀਆ ਹੋਣਗੀਆਂ, ਕਣਕ ਵੇਲੇ ਵੱਟਾਂ ਵੱਢ ਲੈਂਦੇ ਨੇ, ਹਨਾ, ਫਿਰ ਫੇਰ ਮਿੱਟੀ ਲਾਈ ਜਾਣਗੇ। ਵੱਟਾਂ ਦੇ ਵਿੱਚੋਂ ਕਦੇ ਫਸਲ ਨਹੀਂ ਹੁੰਦੀ ਹੁੰਦੀ, ਹਨਾ, ਇਹ ਸਾਰੇ ਭਰਾਵਾਂ ਨੂੰ ਪਤਾ। ਤੇ ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਪਹਿਲੇ ਯੂਰੀਏ ਦੇ ਵਿੱਚ ਕੀ ਕੀ ਪਾ ਰਹੇ ਹੋ ਤੁਸੀਂ ਨਾਲ। ਕੁਛ ਵਾਹਣ ਦੇ ਵਿੱਚ ਜਿਹੜੇ ਡਾਕਰ ਵਾਹਣ ਨੇ ਉੱਥੇ ਬਈ ਸਲਫਰ ਵੀ ਪਾ ਰਹੇ ਆ, ਸਲਫਰ ਬੈਂਟੋਨਾਈਟ ਬਾਰਾਂ ਬਾਰਾਂ ਕਿਲੋ, ਤੇ ਬਾਕੀ ਮੈਗਨੀਜ਼ ਦੀ ਸਪਰੇਅ ਕੁਛ ਕੋਰ ਵਾਹਣ 'ਤੇ ਕਰ ਦਾਂਗੇ, ਕੁਛ ਜਿਹੜੀ ਭਰਤੀ ਹੈ ਨਾ ਉਹਦੇ 'ਤੇ ਕਰ ਦਾਂਗੇ। ਆਹਾ ਬਾਕੀ ਜਦੋਂ ਤੁਹਾਨੂੰ ਨਾਲ ਨਾਲ ਵੀਡੀਓ ਪਾਉਂਦੇ ਰਹਾਂਗੇ ਬਾਈ, ਜਿਹੜਾ ਤਜਰਬਾ ਸਾਂਝਾ ਕਰਦੇ ਰਹਿੰਦੇ ਹਾਂ। ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਬਾਈ ਜਿਹੜੇ ਨਵੇਂ ਨੇ, ਤੇ ਦੱਸਿਓ ਮਾੜਾ ਜਿਹਾ ਵੀ ਟੈਂਪਰੇਚਰ ਦੇ ਵਿੱਚ ਕਿੰਨਾ ਗਿਰਾਵਟ ਹੋਇਆ, ਠੰਡ ਹੋਈ ਹੈ ਅੱਗੇ ਨਾਲੋਂ ਜਾਂ ਨਹੀਂ, ਹੈ ਨਾ। ਕਿਉਂਕਿ ਅੱਜ ਹਵਾ ਬਹੁਤ ਚੱਲੀ ਜਾਂਦੀ ਹੈ, ਪਰ ਕਣਕ ਨੂੰ ਫਾਇਦਾ ਅਸਲ ਉਦੋਂ ਹੋਣਾ ਜਦੋਂ ਤਰੇਲ ਪਵੇ, ਧੁੰਦ ਪਵੇ ਪੂਰੀ ਜ਼ਿਆਦੀ, ਉਦੋਂ ਕਣਕ ਨੂੰ ਜ਼ਿਆਦਾ ਫਾਇਦਾ ਹੋਊਗਾ। ਇਕੱਲੀ ਹਵਾ ਨਾਲ ਟੈਂਪਰੇਚਰ ਤਾਂ ਚੱਲ ਮੰਨਿਆ ਵੀ ਕਣਕ ਜਿਹੜੀ ਬੱਤੀਆਂ ਜਿਹੀਆਂ ਬਣਾਉਂਦੀ ਸੀ ਗਰਮੀ ਕਾਰਨ ਉਹ ਥੋੜ੍ਹਾ ਜਿਹਾ ਘੱਟ ਜਾਊਗਾ, ਪਰ ਜਿੰਨਾ ਟਾਈਮ ਇੱਕ ਮੀਂਹ ਨਹੀਂ ਪੈਂਦਾ ਅਤੇ ਜਿੰਨਾ ਟਾਈਮ ਧੁੰਦ ਨਹੀਂ ਪੈਣ ਲੱਗਦੀ, ਉਨਾ ਟਾਈਮ ਕਣਕ ਨੂੰ ਜਿਹੜੀਆਂ ਪਛੇਤੀਆਂ ਨੇ ਉਹ ਤਾਂ ਤੁਰ ਕੇ ਨਹੀਂ ਦਿੰਦੀਆਂ, ਉੱਥੇ ਜੀ ਖੜ੍ਹੀਆਂ ਨੇ, ਹੈ ਨਾ। ਅਤੇ ਬਾਕੀ ਕਰਿਓ ਕਮੈਂਟ ਬਾਈ ਆਪਦਾ ਆਪਦਾ area. Thank you so much ਜੀ।